ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਲਬਰਟਾ ਸਰਕਾਰ ਦਾ ਨਵਾਂ ਕਾਨੂੰਨ ਸੂਬਾਈ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਪ੍ਰਸਤਾਵਿਤ ਬਦਲਾਵ ਲਿਆ ਰਿਹਾ ਹੈ, ਜਿਹਦੇ ਵਿੱਚ ਨਾਗਰਿਕਤਾ ਸਥਿਤੀ ਅਤੇ ਸਿਹਤ ਸੰਭਾਲ ਨੰਬਰ ਸ਼ਾਮਲ ਕਰਨਾ ਵੀ ਸ਼ਾਮਲ ਹੈ, ਜੋ ਕਿ ਕਾਨੂੰਨ ਬਣਨ ਤੇ ਇੱਕ ਕਦਮ ਦੇ ਨੇੜੇ ਹੈ। ਜੀ ਹਾਂ, ਬਿੱਲ ਦਸ ਰੈਡ ਟੇਪ ਰਿਡਕਸ਼ਨ ਸਟੈਚਿਊਟਸ ਸੋਧ ਐਕਟ ਸੋਮਵਾਰ ਦੁਪਹਿਰ ਨੂੰ ਸਰਵਿਸ ਅਲਬਰਟਾ ਮੰਤਰੀ ਡੇਲ ਨੈਲੀ ਦੁਆਰਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਜੇਕਰ ਇਹ ਪਾਸ ਹੋ ਜਾਂਦਾ ਹੈ ਤਾਂ ਇਹ ਵੱਖ-ਵੱਖ ਵੀਜ਼ੇ ਉੱਤੇ ਪੰਜ ਕਾਨੂੰਨਾਂ ਦੇ ਵਿੱਚ ਸੋਧ ਕਰੇਗਾ, ਕਿਉਂਕਿ ਅਲਬਰਟਾ ਦੇ ਬਿੱਲ ਦਸ ਦੇ ਨਾਲ ਬਦਲ ਰਿਹਾ ਹੈ।
ਦੱਸਦੀ ਬਿੱਲ ਕਈ ਤਬਦੀਲੀਆਂ ਨੂੰ ਰਸਮੀ ਰੂਪ ਦੇਣ ਦਾ ਪ੍ਰਸਤਾਵ ਰੱਖਦਾ ਹੈ, ਜਿਨ੍ਹਾਂ ਦਾ ਸੂਬਾਈ ਸਰਕਾਰ ਪਹਿਲਾਂ ਹੀ ਪ੍ਰਚਾਰ ਕਰ ਚੁੱਕੀ ਹੈ। ਇਹਨਾਂ ਦੇ ਵਿੱਚ ਟ੍ਰੈਫਿਕ ਸੇਫਟੀ ਐਕਟ ਵਿੱਚ ਸੋਧ ਕਰਨਾ ਵੀ ਸ਼ਾਮਲ ਹੈ, ਜੋ ਗੈਰ ਮੋਟਰ ਵਾਹਨ ਅਤੇ ਗੈਰ ਪਛਾਣ ਜਾਣਕਾਰੀ, ਜਿਵੇਂ ਕਿ ਜਨਤਕ ਸਿਹਤ ਸੰਭਾਲ ਦੇ ਨੰਬਰ, ਡਰਾਈਵਿੰਗ ਲਾਇਸੈਂਸਾਂ ਉੱਤੇ ਪ੍ਰਦਰਸ਼ਿਤ ਕੀਤੇ ਜਾ ਸਕਣ। ਅਲਬਰਟਾ ਕਾਗਜ਼ੀ ਸਿਹਤ ਸੰਭਾਲ ਕਾਰਡਾਂ ਦੀ ਵਰਤੋਂ ਕਰਨ ਵਾਲਾ ਆਖਰੀ ਸੂਬਾ ਹੈ। ਪਲਾਸਟਿਕ ਕਾਰਡ ਉੱਤੇ ਜਾਣ ਦਾ ਵਿਚਾਰ ਸਭ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਗਵਰਨਿੰਗ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੁਆਰਾ ਪੇਸ਼ ਕੀਤਾ ਗਿਆ ਸੀ, ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਨੇ ਪਿਛਲੇ ਸਾਲ ਇਸ ਸਮੇਂ ਦੇ ਆਸ-ਪਾਸ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਸਿਹਤ ਸੰਭਾਲ ਨੰਬਰ ਜੋੜਨ ਦੇ ਲਈ ਆਪਣੇ ਸਮਰਥਨ ਦਾ ਐਲਾਨ ਕੀਤਾ ਸੀ। ਜੀ ਹਾਂ, ਇਹ ਬਿੱਲ ਸਰਕਾਰੀ ਸੰਗਠਨ ਐਕਟ ਦੇ ਵਿੱਚ ਵੀ ਇਸੇ ਤਰ੍ਹਾਂ ਸੋਧ ਕਰਦਾ ਹੈ, ਤਾਂ ਜੋ ਲਾਇਸੈਂਸਾਂ ਉੱਤੇ ਨਾਗਰਿਕਤਾ ਦੇ ਪ੍ਰਦਰਸ਼ਨ ਦੀ ਆਗਿਆ ਦਿੱਤੀ ਜਾ ਸਕੇ। ਇਹ ਵਿਚਾਰ ਪਹਿਲਾਂ ਨੈਲੀ ਦੁਆਰਾ ਪਿਛਲੇ ਸਾਲ ਦੀ ਯੂਸੀਪੀ ਸਾਲਾਨਾ ਆਮ ਮੀਟਿੰਗ ਦੇ ਵਿੱਚ ਵਾਅਦਾ ਕੀਤਾ ਗਿਆ ਅਤੇ ਪਿਛਲੇ ਸਤੰਬਰ ਦੇ ਵਿੱਚ ਸਮਿਥ ਦੁਆਰਾ ਦੁਬਾਰਾ ਵਾਅਦਾ ਕੀਤਾ ਗਿਆ ਸੀ। ਸਰਕਾਰ ਦਾ ਤਰਕ ਹੈ ਕਿ ਦੋਵੇਂ ਬਦਲਾਵ ਕੁਸ਼ਲਤਾ, ਇਮਾਨਦਾਰੀ ਵਧਾਉਣਗੇ ਅਤੇ ਲਾਲ ਫੀਤਾਸ਼ਾਹੀ ਨੂੰ ਘਟਾਉਣਗੇ। ਆਲੋਚਕਾਂ ਦਾ ਕਹਿਣਾ ਹੈ ਕਿ ਨਾਗਰਿਕਤਾ ਦੀ ਪੁਸ਼ਟੀ ਕਰਨਾ ਇੱਕ ਗੁੰਝਲਦਾਰ ਪ੍ਰਕਿਰਿਆ ਹੋਵੇਗੀ ਅਤੇ ਨੋਟ ਕਰਦੇ ਨੇ ਕਿ ਦੂਜੇ ਸੂਬਿਆਂ ਦੇ ਨਾਲ ਹੀ ਇਸ ਦੇ ਵਿੱਚ ਨਾਗਰਿਕਤਾ ਵਾਲੇ ਲਾਇਸੈਂਸਾਂ ਨੂੰ ਛੱਡ ਦਿੱਤਾ ਹੈ ਤੇ ਕੁਝ ਹੱਦ ਤੱਕ ਕਿਉਂਕਿ ਉਹ ਅੰਤਰਰਾਸ਼ਟਰੀ ਯਾਤਰਾ ਦੇ ਲਈ ਢੁਕਵੇਂ ਨਹੀਂ ਸਨ। ਇਹ ਕਾਨੂੰਨ ਆਲ ਸੀਜ਼ਨ ਰਿਜ਼ੋਰਟ ਐਕਟ ਨੂੰ ਵੀ ਸੋਧਦਾ ਹੈ, ਜੋ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਪਾਸ ਹੋਇਆ ਸੀ। ਸੋਮਵਾਰ ਦੇ ਕਾਨੂੰਨ ਨੇ ਸਾਰੇ ਸੀਜ਼ਨ ਰਿਜ਼ੋਰਟ ਵਿਕਾਸ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਤਾਂ ਜੋ ਨਿੱਜੀ ਜ਼ਮੀਨਾਂ ਨੂੰ ਇੱਕ ਸਾਰੇ ਸੀਜ਼ਨ ਰਿਜ਼ੋਰਟ ਦਾ ਹਿੱਸਾ ਬਣਾਇਆ ਜਾ ਸਕੇ। ਮੂਲ ਐਕਟ ਨੇ ਸਾਲ ਭਰ ਚੱਲਣ ਵਾਲੇ ਰਿਜ਼ੋਰਟਾਂ ਦੇ ਲਈ ਜ਼ਮੀਨ ਲੀਜ਼ ਉੱਤੇ ਦੇਣ ਦੇ ਲਈ ਅਰਜ਼ੀ ਪ੍ਰਕਿਰਿਆ ਨੂੰ ਸਰਲ ਬਣਾ ਕੇ ਪ੍ਰਾਈਵੇਟ ਡਿਵੈਲਪਰਾਂ ਦੇ ਲਈ ਪ੍ਰੋਤਸਾਹਨ ਪੈਦਾ ਕੀਤਾ ਹੈ, ਜਿਸ ਦੇ ਨਾਲ ਅਲਬਰਟਾ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਸੈਰ ਸਪਾਟੇ ਦੇ ਵਧੇਰੇ ਮੌਕੇ ਪੈਦਾ ਹੋਏ। ਆਲੋਚਕਾਂ ਨੇ ਕਿਹਾ ਕਿ ਇਹ ਐਕਟ ਮੰਤਰੀਆਂ ਨੂੰ ਪ੍ਰਸਤਾਵਾਂ ਨੂੰ ਮਨਜ਼ੂਰੀ ਦੇਣ ਦਾ ਤੇਜ਼ ਕਰਨ ਦੇ ਲਈ ਬਹੁਤ ਜ਼ਿਆਦਾ ਸ਼ਕਤੀ ਦਿੰਦਾ ਹੈ ਅਤੇ ਸੁਰੱਖਿਅਤ ਖੇਤਰਾਂ ਜਾਂ ਫਿਰ ਮਹੱਤਵਪੂਰਨ ਜੰਗਲੀ ਜੀਵਾਂ ਦੇ ਨਿਵਾਸ ਸਥਾਨਾਂ ਦਾ ਧਿਆਨ ਨਹੀਂ ਰੱਖਦਾ। ਸੋਮਵਾਰ ਦਾ ਬਿੱਲ ਰੈਗੂਲੇਟਰੀ ਸੰਸਥਾਵਾਂ ਨੂੰ ਅਲਬਰਟਾ ਦੇ ਵਿੱਚ ਅਭਿਆਸ ਕਰਨ ਦੇ ਲਈ ਕਾਮਿਆਂ ਨੂੰ ਕੈਨੇਡੀਅਨ ਕੰਮ ਦਾ ਤਜਰਬਾ ਹੋਣਾ ਲਾਜ਼ਮੀ ਬਣਾਉਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਇਹ ਨੀਤੀ ਉਹਨਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਦਾ ਜ਼ਿਕਰ ਸਰਕਾਰੀ ਹਾਊਸ ਲੀਡਰ ਜੋਸਫ ਸ਼ੋ ਨੇ ਕਾਰਜਕਾਲ ਦੀ ਸ਼ੁਰੂਆਤ ਦੇ ਵਿੱਚ ਕੀਤਾ ਸੀ, ਜਿਸ ਦਾ ਉਦੇਸ਼ ਅੰਤਰਰਾਸ਼ਟਰੀ ਪੱਧਰ ਉੱਤੇ ਸਿਖਲਾਈ ਪ੍ਰਾਪਤ ਪੇਸ਼ੇਵਰਾਂ ਦੇ ਲਈ ਪ੍ਰਵਾਨਗੀਆਂ ਨੂੰ ਸੁਚਾਰੂ ਬਣਾਉਣਾ ਅਤੇ ਕਿਰਤ ਗਤੀਸ਼ੀਲਤਾ ਵਧਾਉਣਾ ਸੀ। ਇਹ ਬਿੱਲ ਘਰੇਲੂ ਖੇਤੀ ਕਿੱਤੇ ਹਿਰਨਾਂ ਅਤੇ ਐਲਕ ਦੇ ਸ਼ਿਕਾਰ ਉੱਤੇ ਮੌਜੂਦਾ ਪਾਬੰਦੀਆਂ ਨੂੰ ਵੀ ਹਟਾ ਦਿੰਦਾ ਹੈ, ਜਿਸ ਦਾ ਉਦੇਸ਼ ਸ਼ਿਕਾਰ ਨੂੰ ਸੈਰ ਸਪਾਟਾ ਆਕਰਸ਼ਣ ਦੇ ਵਜੋਂ ਬਣਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਲਬਰਟਾ ਸਰਕਾਰ ਦਾ ਨਵਾਂ ਕਾਨੂੰਨ ਸੂਬਾਈ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਪ੍ਰਸਤਾਵਿਤ ਬਦਲਾਅ ਲਿਆ ਰਿਹਾ ਹੈ, ਜਿਹਦੇ ਵਿੱਚ ਨਾਗਰਿਕਤਾ ਸਥਿਤੀ ਅਤੇ ਸਿਹਤ ਸੰਭਾਲ ਨੰਬਰ ਸ਼ਾਮਲ ਕਰਨਾ ਵੀ ਸ਼ਾਮਲ ਹੈ, ਜੋ ਕਿ ਕਾਨੂੰਨ ਬਣਨ ਤੇ ਇੱਕ ਕਦਮ ਦੇ ਨੇੜੇ ਹੈ। ਜੀ ਹਾਂ, ਬਿੱਲ ਦਸ ਰੈੱਡ ਟੇਪ ਰਿਡਕਸ਼ਨ ਸਟੈਚਿਊਟਸ ਸੋਧ ਐਕਟ ਸੋਮਵਾਰ ਦੁਪਹਿਰ ਨੂੰ ਸਰਵਿਸ ਅਲਬਰਟਾ ਮੰਤਰੀ ਡੇਲ ਨੈਲੀ ਦੁਆਰਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਜੇਕਰ ਇਹ ਪਾਸ ਹੋ ਜਾਂਦਾ ਹੈ ਤਾਂ ਇਹ ਵੱਖ-ਵੱਖ ਵੀਜ਼ੇ ਉੱਤੇ ਪੰਜ ਕਾਨੂੰਨਾਂ ਦੇ ਵਿੱਚ ਸੋਧ ਕਰੇਗਾ, ਕਿਉਂਕਿ ਅਲਬਰਟਾ ਦੇ ਬਿੱਲ ਦਸ ਦੇ ਨਾਲ ਬਦਲ ਰਿਹਾ ਹੈ।
ਦੱਸਦੀ ਬਿੱਲ ਕਈ ਤਬਦੀਲੀਆਂ ਨੂੰ ਰਸਮੀ ਰੂਪ ਦੇਣ ਦਾ ਪ੍ਰਸਤਾਵ ਰੱਖਦਾ ਹੈ, ਜਿਨ੍ਹਾਂ ਦਾ ਸੂਬਾਈ ਸਰਕਾਰ ਪਹਿਲਾਂ ਹੀ ਪ੍ਰਚਾਰ ਕਰ ਚੁੱਕੀ ਹੈ। ਇਹਨਾਂ ਦੇ ਵਿੱਚ ਟ੍ਰੈਫਿਕ ਸੇਫਟੀ ਐਕਟ ਵਿੱਚ ਸੋਧ ਕਰਨਾ ਵੀ ਸ਼ਾਮਲ ਹੈ, ਜੋ ਗੈਰ ਮੋਟਰ ਵਾਹਨ ਅਤੇ ਗੈਰ ਪਛਾਣ ਜਾਣਕਾਰੀ, ਜਿਵੇਂ ਕਿ ਜਨਤਕ ਸਿਹਤ ਸੰਭਾਲ ਦੇ ਨੰਬਰ, ਡਰਾਈਵਿੰਗ ਲਾਇਸੈਂਸਾਂ ਉੱਤੇ ਪ੍ਰਦਰਸ਼ਿਤ ਕੀਤੇ ਜਾ ਸਕਣ। ਅਲਬਰਟਾ ਕਾਗਜ਼ੀ ਸਿਹਤ ਸੰਭਾਲ ਕਾਰਡਾਂ ਦੀ ਵਰਤੋਂ ਕਰਨ ਵਾਲਾ ਆਖਰੀ ਸੂਬਾ ਹੈ। ਪਲਾਸਟਿਕ ਕਾਰਡ ਉੱਤੇ ਜਾਣ ਦਾ ਵਿਚਾਰ ਸਭ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਗਵਰਨਿੰਗ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੁਆਰਾ ਪੇਸ਼ ਕੀਤਾ ਗਿਆ ਸੀ, ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਨੇ ਪਿਛਲੇ ਸਾਲ ਇਸ ਸਮੇਂ ਦੇ ਆਸ-ਪਾਸ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਸਿਹਤ ਸੰਭਾਲ ਨੰਬਰ ਜੋੜਨ ਦੇ ਲਈ ਆਪਣੇ ਸਮਰਥਨ ਦਾ ਐਲਾਨ ਕੀਤਾ ਸੀ। ਜੀ ਹਾਂ, ਇਹ ਬਿੱਲ ਸਰਕਾਰੀ ਸੰਗਠਨ ਐਕਟ ਦੇ ਵਿੱਚ ਵੀ ਇਸੇ ਤਰ੍ਹਾਂ ਸੋਧ ਕਰਦਾ ਹੈ, ਤਾਂ ਜੋ ਲਾਇਸੈਂਸਾਂ ਉੱਤੇ ਨਾਗਰਿਕਤਾ ਦੇ ਪ੍ਰਦਰਸ਼ਨ ਦੀ ਆਗਿਆ ਦਿੱਤੀ ਜਾ ਸਕੇ। ਇਹ ਵਿਚਾਰ ਪਹਿਲਾਂ ਨੈਲੀ ਦੁਆਰਾ ਪਿਛਲੇ ਸਾਲ ਦੀ ਯੂਸੀਪੀ ਸਾਲਾਨਾ ਆਮ ਮੀਟਿੰਗ ਦੇ ਵਿੱਚ ਵਾਅਦਾ ਕੀਤਾ ਗਿਆ ਅਤੇ ਪਿਛਲੇ ਸਤੰਬਰ ਦੇ ਵਿੱਚ ਸਮਿਥ ਦੁਆਰਾ ਦੁਬਾਰਾ ਵਾਅਦਾ ਕੀਤਾ ਗਿਆ ਸੀ। ਸਰਕਾਰ ਦਾ ਤਰਕ ਹੈ ਕਿ ਦੋਵੇਂ ਬਦਲਾਵ ਕੁਸ਼ਲਤਾ, ਇਮਾਨਦਾਰੀ ਵਧਾਉਣਗੇ ਅਤੇ ਲਾਲ ਫੀਤਾਸ਼ਾਹੀ ਨੂੰ ਘਟਾਉਣਗੇ। ਆਲੋਚਕਾਂ ਦਾ ਕਹਿਣਾ ਹੈ ਕਿ ਨਾਗਰਿਕਤਾ ਦੀ ਪੁਸ਼ਟੀ ਕਰਨਾ ਇੱਕ ਗੁੰਝਲਦਾਰ ਪ੍ਰਕਿਰਿਆ ਹੋਵੇਗੀ ਅਤੇ ਨੋਟ ਕਰਦੇ ਨੇ ਕਿ ਦੂਜੇ ਸੂਬਿਆਂ ਦੇ ਨਾਲ ਹੀ ਇਸ ਦੇ ਵਿੱਚ ਨਾਗਰਿਕਤਾ ਵਾਲੇ ਲਾਇਸੈਂਸਾਂ ਨੂੰ ਛੱਡ ਦਿੱਤਾ ਹੈ ਤੇ ਕੁਝ ਹੱਦ ਤੱਕ ਕਿਉਂਕਿ ਉਹ ਅੰਤਰਰਾਸ਼ਟਰੀ ਯਾਤਰਾ ਦੇ ਲਈ ਢੁਕਵੇਂ ਨਹੀਂ ਸਨ। ਇਹ ਕਾਨੂੰਨ ਆਲ ਸੀਜ਼ਨ ਰਿਜ਼ੋਰਟ ਐਕਟ ਨੂੰ ਵੀ ਸੋਧਦਾ ਹੈ, ਜੋ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਪਾਸ ਹੋਇਆ ਸੀ। ਸੋਮਵਾਰ ਦੇ ਕਾਨੂੰਨ ਨੇ ਸਾਰੇ ਸੀਜ਼ਨ ਰਿਜ਼ੋਰਟ ਵਿਕਾਸ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਤਾਂ ਜੋ ਨਿੱਜੀ ਜ਼ਮੀਨਾਂ ਨੂੰ ਇੱਕ ਸਾਰੇ ਸੀਜ਼ਨ ਰਿਜ਼ੋਰਟ ਦਾ ਹਿੱਸਾ ਬਣਾਇਆ ਜਾ ਸਕੇ। ਮੂਲ ਐਕਟ ਨੇ ਸਾਲ ਭਰ ਚੱਲਣ ਵਾਲੇ ਰਿਜ਼ੋਰਟਾਂ ਦੇ ਲਈ ਜ਼ਮੀਨ ਲੀਜ਼ ਉੱਤੇ ਦੇਣ ਦੇ ਲਈ ਅਰਜ਼ੀ ਪ੍ਰਕਿਰਿਆ ਨੂੰ ਸਰਲ ਬਣਾ ਕੇ ਪ੍ਰਾਈਵੇਟ ਡਿਵੈਲਪਰਾਂ ਦੇ ਲਈ ਪ੍ਰੋਤਸਾਹਨ ਪੈਦਾ ਕੀਤਾ ਹੈ, ਜਿਸ ਦੇ ਨਾਲ ਅਲਬਰਟਾ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਸੈਰ ਸਪਾਟੇ ਦੇ ਵਧੇਰੇ ਮੌਕੇ ਪੈਦਾ ਹੋਏ। ਆਲੋਚਕਾਂ ਨੇ ਕਿਹਾ ਕਿ ਇਹ ਐਕਟ ਮੰਤਰੀਆਂ ਨੂੰ ਪ੍ਰਸਤਾਵਾਂ ਨੂੰ ਮਨਜ਼ੂਰੀ ਦੇਣ ਦਾ ਤੇਜ਼ ਕਰਨ ਦੇ ਲਈ ਬਹੁਤ ਜ਼ਿਆਦਾ ਸ਼ਕਤੀ ਦਿੰਦਾ ਹੈ ਅਤੇ ਸੁਰੱਖਿਅਤ ਖੇਤਰਾਂ ਜਾਂ ਫਿਰ ਮਹੱਤਵਪੂਰਨ ਜੰਗਲੀ ਜੀਵਾਂ ਦੇ ਨਿਵਾਸ ਸਥਾਨਾਂ ਦਾ ਧਿਆਨ ਨਹੀਂ ਰੱਖਦਾ। ਸੋਮਵਾਰ ਦਾ ਬਿੱਲ ਰੈਗੂਲੇਟਰੀ ਸੰਸਥਾਵਾਂ ਨੂੰ ਅਲਬਰਟਾ ਦੇ ਵਿੱਚ ਅਭਿਆਸ ਕਰਨ ਦੇ ਲਈ ਕਾਮਿਆਂ ਨੂੰ ਕੈਨੇਡੀਅਨ ਕੰਮ ਦਾ ਤਜਰਬਾ ਹੋਣਾ ਲਾਜ਼ਮੀ ਬਣਾਉਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਇਹ ਨੀਤੀ ਉਹਨਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਦਾ ਜ਼ਿਕਰ ਸਰਕਾਰੀ ਹਾਊਸ ਲੀਡਰ ਜੋਸਫ ਸ਼ੋ ਨੇ ਕਾਰਜਕਾਲ ਦੀ ਸ਼ੁਰੂਆਤ ਦੇ ਵਿੱਚ ਕੀਤਾ ਸੀ, ਜਿਸ ਦਾ ਉਦੇਸ਼ ਅੰਤਰਰਾਸ਼ਟਰੀ ਪੱਧਰ ਉੱਤੇ ਸਿਖਲਾਈ ਪ੍ਰਾਪਤ ਪੇਸ਼ੇਵਰਾਂ ਦੇ ਲਈ ਪ੍ਰਵਾਨਗੀਆਂ ਨੂੰ ਸੁਚਾਰੂ ਬਣਾਉਣਾ ਅਤੇ ਕਿਰਤ ਗਤੀਸ਼ੀਲਤਾ ਵਧਾਉਣਾ ਸੀ। ਇਹ ਬਿੱਲ ਘਰੇਲੂ ਖੇਤੀ ਕੀਤੇ ਹਿਰਨਾਂ ਅਤੇ ਐਲਕ ਦੇ ਸ਼ਿਕਾਰ ਉੱਤੇ ਮੌਜੂਦਾ ਪਾਬੰਦੀਆਂ ਨੂੰ ਵੀ ਹਟਾ ਦਿੰਦਾ ਹੈ, ਜਿਸ ਦਾ ਉਦੇਸ਼ ਸ਼ਿਕਾਰ ਨੂੰ ਸੈਰ ਸਪਾਟਾ ਆਕਰਸ਼ਣ ਦੇ ਵਜੋਂ ਬਣਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਲਬਰਟਾ ਸਰਕਾਰ ਦਾ ਨਵਾਂ ਕਾਨੂੰਨ ਸੂਬਾਈ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਪ੍ਰਸਤਾਵਿਤ ਬਦਲਾਅ ਲਿਆ ਰਿਹਾ ਹੈ, ਜਿਹਦੇ ਵਿੱਚ ਨਾਗਰਿਕਤਾ ਸਥਿਤੀ ਅਤੇ ਸਿਹਤ ਸੰਭਾਲ ਨੰਬਰ ਸ਼ਾਮਲ ਕਰਨਾ ਵੀ ਸ਼ਾਮਲ ਹੈ, ਜੋ ਕਿ ਕਾਨੂੰਨ ਬਣਨ ਤੇ ਇੱਕ ਕਦਮ ਦੇ ਨੇੜੇ ਹੈ। ਜੀ ਹਾਂ, ਬਿੱਲ ਦਸ ਰੈਡ ਟੇਪ ਰਿਡਕਸ਼ਨ ਸਟੈਚਿਊਟਸ ਸੋਧ ਐਕਟ ਸੋਮਵਾਰ ਦੁਪਹਿਰ ਨੂੰ ਸਰਵਿਸ ਅਲਬਰਟਾ ਮੰਤਰੀ ਡੇਲ ਨੈਲੀ ਦੁਆਰਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਜੇਕਰ ਇਹ ਪਾਸ ਹੋ ਜਾਂਦਾ ਹੈ ਤਾਂ ਇਹ ਵੱਖ-ਵੱਖ ਵੀਜ਼ੇ ਉੱਤੇ ਪੰਜ ਕਾਨੂੰਨਾਂ ਦੇ ਵਿੱਚ ਸੋਧ ਕਰੇਗਾ, ਕਿਉਂਕਿ ਅਲਬਰਟਾ ਦੇ ਬਿੱਲ ਦਸ ਦੇ ਨਾਲ ਬਦਲ ਰਿਹਾ ਹੈ।
ਦੱਸਦੀ ਬਿੱਲ ਕਈ ਤਬਦੀਲੀਆਂ ਨੂੰ ਰਸਮੀ ਰੂਪ ਦੇਣ ਦਾ ਪ੍ਰਸਤਾਵ ਰੱਖਦਾ ਹੈ, ਜਿਨ੍ਹਾਂ ਦਾ ਸੂਬਾਈ ਸਰਕਾਰ ਪਹਿਲਾਂ ਹੀ ਪ੍ਰਚਾਰ ਕਰ ਚੁੱਕੀ ਹੈ। ਇਹਨਾਂ ਦੇ ਵਿੱਚ ਟ੍ਰੈਫਿਕ ਸੇਫਟੀ ਐਕਟ ਵਿੱਚ ਸੋਧ ਕਰਨਾ ਵੀ ਸ਼ਾਮਲ ਹੈ, ਜੋ ਗੈਰ ਮੋਟਰ ਵਾਹਨ ਅਤੇ ਗੈਰ ਪਛਾਣ ਜਾਣਕਾਰੀ, ਜਿਵੇਂ ਕਿ ਜਨਤਕ ਸਿਹਤ ਸੰਭਾਲ ਦੇ ਨੰਬਰ, ਡਰਾਈਵਿੰਗ ਲਾਇਸੈਂਸਾਂ ਉੱਤੇ ਪ੍ਰਦਰਸ਼ਿਤ ਕੀਤੇ ਜਾ ਸਕਣ। ਅਲਬਰਟਾ ਕਾਗਜ਼ੀ ਸਿਹਤ ਸੰਭਾਲ ਕਾਰਡਾਂ ਦੀ ਵਰਤੋਂ ਕਰਨ ਵਾਲਾ ਆਖਰੀ ਸੂਬਾ ਹੈ। ਪਲਾਸਟਿਕ ਕਾਰਡ ਉੱਤੇ ਜਾਣ ਦਾ ਵਿਚਾਰ ਸਭ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਗਵਰਨਿੰਗ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੁਆਰਾ ਪੇਸ਼ ਕੀਤਾ ਗਿਆ ਸੀ, ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਨੇ ਪਿਛਲੇ ਸਾਲ ਇਸ ਸਮੇਂ ਦੇ ਆਸ-ਪਾਸ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਸਿਹਤ ਸੰਭਾਲ ਨੰਬਰ ਜੋੜਨ ਦੇ ਲਈ ਆਪਣੇ ਸਮਰਥਨ ਦਾ ਐਲਾਨ ਕੀਤਾ ਸੀ। ਜੀ ਹਾਂ, ਇਹ ਬਿੱਲ ਸਰਕਾਰੀ ਸੰਗਠਨ ਐਕਟ ਦੇ ਵਿੱਚ ਵੀ ਇਸੇ ਤਰ੍ਹਾਂ ਸੋਧ ਕਰਦਾ ਹੈ ਤਾਂ ਜੋ ਲਾਇਸੈਂਸਾਂ ਉੱਤੇ ਨਾਗਰਿਕਤਾ ਦੇ ਪ੍ਰਦਰਸ਼ਨ ਦੀ ਆਗਿਆ ਦਿੱਤੀ ਜਾ ਸਕੇ। ਇਹ ਵਿਚਾਰ ਪਹਿਲਾਂ ਨੈਲੀ ਦੁਆਰਾ ਪਿਛਲੇ ਸਾਲ ਦੀ ਯੂਸੀਪੀ ਸਾਲਾਨਾ ਆਮ ਮੀਟਿੰਗ ਦੇ ਵਿੱਚ ਵਾਅਦਾ ਕੀਤਾ ਗਿਆ ਅਤੇ ਪਿਛਲੇ ਸਤੰਬਰ ਦੇ ਵਿੱਚ ਸਮਿਥ ਦੁਆਰਾ ਦੁਬਾਰਾ ਵਾਅਦਾ ਕੀਤਾ ਗਿਆ ਸੀ। ਸਰਕਾਰ ਦਾ ਤਰਕ ਹੈ ਕਿ ਦੋਵੇਂ ਬਦਲਾਵ ਕੁਸ਼ਲਤਾ, ਇਮਾਨਦਾਰੀ ਵਧਾਉਣਗੇ ਅਤੇ ਲਾਲ ਫੀਤਾਸ਼ਾਹੀ ਨੂੰ ਘਟਾਉਣਗੇ। ਆਲੋਚਕਾਂ ਦਾ ਕਹਿਣਾ ਹੈ ਕਿ ਨਾਗਰਿਕਤਾ ਦੀ ਪੁਸ਼ਟੀ ਕਰਨਾ ਇੱਕ ਗੁੰਝਲਦਾਰ ਪ੍ਰਕਿਰਿਆ ਹੋਵੇਗੀ ਅਤੇ ਨੋਟ ਕਰਦੇ ਨੇ ਕਿ ਦੂਜੇ ਸੂਬਿਆਂ ਦੇ ਨਾਲ ਹੀ ਇਸ ਦੇ ਵਿੱਚ ਨਾਗਰਿਕਤਾ ਵਾਲੇ ਲਾਇਸੈਂਸਾਂ ਨੂੰ ਛੱਡ ਦਿੱਤਾ ਹੈ ਤੇ ਕੁਝ ਹੱਦ ਤੱਕ ਕਿਉਂਕਿ ਉਹ ਅੰਤਰਰਾਸ਼ਟਰੀ ਯਾਤਰਾ ਦੇ ਲਈ ਢੁਕਵੇਂ ਨਹੀਂ ਸਨ। ਇਹ ਕਾਨੂੰਨ ਆਲ ਸੀਜ਼ਨ ਰਿਜ਼ੋਰਟ ਐਕਟ ਨੂੰ ਵੀ ਸੋਧਦਾ ਹੈ, ਜੋ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਪਾਸ ਹੋਇਆ ਸੀ। ਸੋਮਵਾਰ ਦੇ ਕਾਨੂੰਨ ਨੇ ਸਾਰੇ ਸੀਜ਼ਨ ਰਿਜ਼ੋਰਟ ਵਿਕਾਸ ਦੀ ਪਰਿਭਾਸ਼ਾ ਨੂੰ ਅਪਡੇਟ ਕੀਤਾ ਤਾਂ ਜੋ ਨਿੱਜੀ ਜ਼ਮੀਨਾਂ ਨੂੰ ਇੱਕ ਸਾਰੇ ਸੀਜ਼ਨ ਰਿਜ਼ੋਰਟ ਦਾ ਹਿੱਸਾ ਬਣਾਇਆ ਜਾ ਸਕੇ। ਮੂਲ ਐਕਟ ਨੇ ਸਾਲ ਭਰ ਚੱਲਣ ਵਾਲੇ ਰਿਜ਼ੋਰਟਾਂ ਦੇ ਲਈ ਜ਼ਮੀਨ ਲੀਜ਼ ਉੱਤੇ ਦੇਣ ਦੇ ਲਈ ਅਰਜ਼ੀ ਪ੍ਰਕਿਰਿਆ ਨੂੰ ਸਰਲ ਬਣਾ ਕੇ ਪ੍ਰਾਈਵੇਟ ਡਿਵੈਲਪਰਾਂ ਦੇ ਲਈ ਪ੍ਰੋਤਸਾਹਨ ਪੈਦਾ ਕੀਤਾ ਹੈ, ਜਿਸ ਦੇ ਨਾਲ ਅਲਬਰਟਾ ਅਤੇ ਵਿਦੇਸ਼ਾਂ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਸੈਰ ਸਪਾਟੇ ਦੇ ਵਧੇਰੇ ਮੌਕੇ ਪੈਦਾ ਹੋਏ। ਆਲੋਚਕਾਂ ਨੇ ਕਿਹਾ ਕਿ ਇਹ ਐਕਟ ਮੰਤਰੀਆਂ ਨੂੰ ਪ੍ਰਸਤਾਵਾਂ ਨੂੰ ਮਨਜ਼ੂਰੀ ਦੇਣ ਦਾ ਤੇਜ਼ ਕਰਨ ਦੇ ਲਈ ਬਹੁਤ ਜ਼ਿਆਦਾ ਸ਼ਕਤੀ ਦਿੰਦਾ ਹੈ ਅਤੇ ਸੁਰੱਖਿਅਤ ਖੇਤਰਾਂ ਜਾਂ ਫਿਰ ਮਹੱਤਵਪੂਰਨ ਜੰਗਲੀ ਜੀਵਾਂ ਦੇ ਨਿਵਾਸ ਸਥਾਨਾਂ ਦਾ ਧਿਆਨ ਨਹੀਂ ਰੱਖਦਾ।
ਸੋਮਵਾਰ ਦਾ ਬਿੱਲ ਰੈਗੂਲੇਟਰੀ ਸੰਸਥਾਵਾਂ ਨੂੰ ਅਲਬਰਟਾ ਦੇ ਵਿੱਚ ਅਭਿਆਸ ਕਰਨ ਦੇ ਲਈ ਕਾਮਿਆਂ ਨੂੰ ਕੈਨੇਡੀਅਨ ਕੰਮ ਦਾ ਤਜਰਬਾ ਹੋਣਾ ਲਾਜ਼ਮੀ ਬਣਾਉਣ ਤੋਂ ਵੀ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਇਹ ਨੀਤੀ ਉਹਨਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਦਾ ਜ਼ਿਕਰ ਸਰਕਾਰੀ ਹਾਊਸ ਲੀਡਰ ਜੋਸਫ ਸ਼ੋ ਨੇ ਕਾਰਜਕਾਲ ਦੀ ਸ਼ੁਰੂਆਤ ਦੇ ਵਿੱਚ ਕੀਤਾ ਸੀ, ਜਿਸ ਦਾ ਉਦੇਸ਼ ਅੰਤਰਰਾਸ਼ਟਰੀ ਪੱਧਰ ਉੱਤੇ ਸਿਖਲਾਈ ਪ੍ਰਾਪਤ ਪੇਸ਼ੇਵਰਾਂ ਦੇ ਲਈ ਪ੍ਰਵਾਨਗੀਆਂ ਨੂੰ ਸੁਚਾਰੂ ਬਣਾਉਣਾ ਅਤੇ ਕਿਰਤ ਗਤੀਸ਼ੀਲਤਾ ਵਧਾਉਣਾ ਸੀ। ਇਹ ਬਿੱਲ ਘਰੇਲੂ ਖੇਤੀ ਕੀਤੇ ਹਿਰਨਾਂ ਅਤੇ ਐਲਕ ਦੇ ਸ਼ਿਕਾਰ ਉੱਤੇ ਮੌਜੂਦਾ ਪਾਬੰਦੀਆਂ ਨੂੰ ਵੀ ਹਟਾ ਦਿੰਦਾ ਹੈ, ਜਿਸ ਦਾ ਉਦੇਸ਼ ਸ਼ਿਕਾਰ ਨੂੰ ਸੈਰ ਸਪਾਟਾ ਆਕਰਸ਼ਣ ਦੇ ਵਜੋਂ ਬਣਾਉਣਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।